Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਇੰਦਰ ਕਰਨ ਡਿਆ ਵੀਡੀਓ ਐਡਿਟ, ਜਿਹੜੀ ਆਪਣੀ ਆ ਗਈ ਆ। ਤੇ ਉਹ ਬੱਸ ਵੀ ਆ ਗਈ ਇੱਧਰ ਦੀ ਸਾਈਡ ਤੇ ਅੰਮ੍ਰਿਤਸਰੋਂ। ਵਿਖਾਉਣਾ ਤੁਹਾਨੂੰ, ਐ ਲੰਘਣੀ ਜੀ। ਉਹ ਬੱਸ ਜਾਂਦੀ ਏ, ਉਹ ਘੜੋਕਾ। ਤੁਸੀਂ ਤੇ ਕਦੇ ਵੇਖਿਆ ਨਹੀਂ ਹੋਣਾ, ਮੈਂ ਚੱਲ ਮੈਂ ਵਿਖਾ ਦਾਂ। ਤੇ ਹੁਣ ਬੈਠੇ ਆਂ ਕੋਠੇ ਤੇ, ਤੇ ਮੈਂ ਚੱਲ ਵਲੌਗ ਸਟਾਰਟ ਕਰ ਲਈਏ, ਨਾਲੇ ਮੈਂ ਤੁਹਾਨੂੰ ਦੱਸਦਾ ਹੈਂ। ਆਹੋ, ਤੇ ਵੀਡੀਓ ਐਡਿਟ ਹੋਣ ਡਈ ਆ, ਉਹ ਆ ਗਈ ਆ। ਤੁਸੀਂ ਜਾ ਕੇ ਚੈੱਕ ਕਰੋ, ਡਿਸਕ੍ਰਿਪਸ਼ਨ 'ਚ ਲਿੰਕ ਲੱਗਾ ਵਾ, ਬਸ ਤੁਸੀਂ ਚੈੱਕ ਕਰਿਆ ਕਰੋ। ਬਾਕੀ ਵਧੀਆ ਵਧੀਆ ਮਤਲਬ ਵਿਊ ਹੁਣ ਸੈੱਟ ਹੋ ਗਏ ਸਾਡੇ, ਆਉਣ ਡੇ ਪਏ ਵਧੀਆ ਵਧੀਆ ਦੂਜੀਆਂ ਕਮੇਡੀ ਵੀਡੀਓ ਨੂੰ। ਬਸ ਇਹਨਾਂ ਨੂੰ ਨਹੀਂ ਆਉਂਦੇ, ਵਲੌਗਾਂ ਨੂੰ ਨਹੀਂ ਆਉਂਦੇ। ਵਲੌਗਾਂ ਨੂੰ ਵੀ ਦਿਆ ਕਰੋ ਵਿਊ, ਪਿਆਰ ਦਿਆ ਕਰੋ। ਤੇ ਗਾਇਸ, ਹੁਣ ਜਾਂਦੇ ਆ ਦੁੱਧ ਲੈਣ, ਮੈਂ, ਇੰਦਰ ਤੇ ਹੁਸਨ, ਤਿੰਨੇ ਜਾਣੇ। ਤੇ ਜਾ ਕੇ, ਹੈਂ?
ਖੁਲਾ ਨੂੰ ਬਣਾ ਲੈਂਦੇ ਫਿਰ ਦਾ।
ਕੋਈ ਨੀ, ਦੱਸੀ ਆ ਤੂੰ, ਵਲੌਗ ਬਣੀ ਆ ਨਾ, ਵਲੌਗ ਨੂੰ ਕੀ ਆ?
ਮੈਂ ਇਹ ਗੱਲ
ਇਦਾਂ ਹੀ ਬਣਨਾ ਵਲੌਗ, ਹੋਰ ਕਿੱਦਾਂ ਬਣਨਾ ਆਪਾਂ?
ਨਹੀਂ ਨਹੀਂ, ਗੱਲ ਮੈਂ
ਹੌਲੀ ਕਰੋ ਯਾਰ, ਤਾਂ ਇਹਦੇ ਭੱਜੇ ਹੀ ਜਾਂਦੇ ਜੇ।
ਮੈਂ ਗੱਲ ਇਹ ਕਰਨ ਡਿਆ ਵੀ ਆਹ ਜਿਹੜੀ ਵੀਡੀਓ ਹੁਣ ਪਾਈ ਨਾ, ਇਹਨੇ ਹੋਰ ਧੱਕ ਪਾ ਦੇਣੀ, ਉਹ ਦੋ ਵੀਡੀਓ ਜਿਹੜੀਆਂ ਆਪਾਂ ਚੱਲਣ ਡੀਆਂ ਕਈ ਚ।
ਆਹੋ, 13,000 ਹੋ ਚੱਲ, 13,000 ਹੋ ਗਿਆ ਉਹਨੂੰ।
ਪਾ ਦੇਣੀ ਆ ਫਿਰ। ਕਹੋ ਵੀ ਹੁਣ ਇਹ ਵੀਡੀਓ ਜੋ ਪਾਈ, ਇਹ ਨਵੇਂ ਬੰਦਿਆਂ ਕੋਲ ਵੀ ਜਾਣੀ ਆ ਨਾ, ਇਹ ਵੀ ਚੀਜ਼ ਵੇਖ ਨਾ ਤੂੰ। ਜਦੋਂ ਉਹ ਗਈ, ਇਹ ਵੇਖੀ, ਇੱਥੇ ਕਲਿੱਕ ਕੀਤਾ ਤੇ ਉਹ ਥੱਲੇ ਬਾਬੇ ਵਾਲੀ ਆਉਣੀ ਪਹਿਲਾਂ।
ਹਾਂ।
ਫਿਰ ਪਹਿਲਾਂ ਬਾਬੇ ਵਾਲੀ ਸੋ ਹੋਣੀ ਆ, ਬਾਅਦ ਚ ਉਹ ਵੇਖੀ ਤੇ ਫਿਰ ਦੂਜੀ ਆਉਣੀ ਆ। ਉਹ ਵੀ ਕੇ ਵਾਲੀ ਵੀਡੀਓ ਪਹਿਲਾਂ ਆਉਂਦੀ ਨਾ ਗਾੜੀ।
ਅੱਛਾ ਅੱਛਾ, ਇਹ ਵੀ ਚੱਕਰ ਹੁੰਦਾ ਵਾ।
ਵੀ ਆਹ ਸਭ ਮੈਨੂੰ ਚੇਤਾ ਆਇਆ, ਜਿੱਥੇ ਮੈਂ ਆਈਫੋਨ ਫੜ ਕੇ ਨਾ ਕਹਿਣ ਡਿਆ, ਆਈਫੋਨ ਫੜਿਆ ਤੇ ਕਾਕਾ ਕਹਿੰਦਾ ਆਈਫੋਨ ਪ੍ਰੋ ਨਹੀਂ, ਇਹ 17 ਪ੍ਰੋ ਮੈਕਸ ਆ। ਤੇ
ਇਦਾਂ ਲਾਉਣੀਆਂ ਲਾਈਟਾਂ ਦੇ ਬੂਹੇ ਖੜੇ ਲੱਗਣੀਆਂ ਦੇਖਣ ਤੇ।
ਮੈਂ ਕਹਿੰਦਾ ਮੈਂ ਪਹਿਲੀ ਵਾਰੀ ਫੜਿਆ ਤੇ ਮੈਂ ਬਸ ਲੈ ਆਉਣਾ, ਕਹਿੰਦਾ ਅੱਛਾ। ਜਿੱਦਾਂ ਉਹਨੇ ਕਹਿੰਦਾ ਅੱਛਾ ਹੀ। ਸਮਝ ਲਿਆ ਨਾ?
ਅੱਛਾ ਨਹੀਂ, ਅੱਛਾ।
ਵੇਖ ਗਿਆ।
ਤੇ ਜਾਂਦੇ ਆ ਦੁੱਧ ਲੈਣ ਜਾਂਦੇ ਤੇ ਫਿਰ ਰਾਜ ਗੱਲਾਂ ਬਾਤਾਂ ਕਰਨ ਡਏ। ਮੈਂ ਕਿਹਾ ਚੱਲ ਚਲੋ ਜਿਹੜੀਆਂ ਅਸੀਂ ਨਾਰਮਲ ਗੱਲਾਂ ਕਰਦੇ ਰਹਿੰਦੇ ਆ, ਉਹ ਵੀ ਸੁਣਾ ਹੀ ਦਈਏ ਜੋ ਹੁੰਦੀਆਂ। ਤੇ ਚੱਲ ਠੀਕ ਹੈ, ਬਾਕੀ ਦਾ ਵਲੌਗ ਬਾਅਦ ਚ ਕਰਦੇ ਕੰਟੀਨਿਊ।
ਹੋਣ ਡਈ ਵੀਡੀਓ ਐਡਿਟ ਹੋ ਗਈ ਆ, ਰੈਂਡਰ ਹੋਣ ਡਈ ਆ, ਮਤਲਬ ਸੇਵ ਹੋਣ ਡਈ ਆ।
ਐਡਿਟ ਹੋ ਗਈ ਵੀਡੀਓ ਤੇ ਸੇਵ ਹੋਣ ਡਈ ਆ, ਬਸ ਹੁਣ ਅਪਲੋਡ ਕਰਨੀ ਹੈ ਕਿਸੇ ਨਾਲ ਕਨੈਕਟ ਕਰਕੇ, ਕਿਉਂਕਿ ਸਾਡਾ ਨਾ ਵਾਈਫਾਈ ਦਾ ਰੀਚਾਰਜ ਖਤਮ ਹੋਇਆ, ਇਹ ਕੱਲ੍ਹ ਹੀ ਹੋ ਗਿਆ।
ਇੱਕ ਵੀਡੀਓ
ਤੇ ਠੀਕ ਆ, ਇਦਾਂ ਹੀ ਆ, ਭਰ ਕੇ ਰੋਕ ਲੱਗਾ ਕੰਮ ਤੇ ਜਾਊਂਗਾ, ਚੰਗਾ ਲੱਗਾ ਕੰਮ ਤੇ ਕਰੀ ਜਾਵਾਂਗੇ, ਨਾ ਲੱਗੂ ਤੇ ਫਿਰ ਆ ਜਾਂਗੇ ਵਾਪਸ। ਵੇਖਾਂ ਕੀ ਬਣਦਾ ਕੱਲ੍ਹ ਦਾ।
ਉਹ ਇੰਨੇ ਕੁ ਮਿੰਟਾਂ ਦੀ।
ਸੋਹਣੇ ਖਲੋਤੇ ਆ ਕੋਠੇ ਤੇ ਮੈਂ, ਹੁਸਨ। ਦੰਦ ਜਿਹਾ ਕੱਢਦਾ ਨਾ ਓਏ, ਚੰਗੀ ਤਰ੍ਹਾਂ ਗੱਲ ਕਰਿਆ ਕਰ, ਚੰਗੀ ਤਰ੍ਹਾਂ ਰਿਹਾ ਕਰ।
ਕੱਟ ਦੇ ਵਿੱਚੋਂ ਉਹ ਕਲਿੱਪ।
ਕੱਟ ਹੀ ਦੇਣੀ ਕਲਿੱਪ।
ਨਹੀਂ ਨਹੀਂ।
ਮੈਂ ਤੇ ਇੰਦਰ ਦੋਵੇਂ ਜਣੇ ਖਲੋਤੇ ਕੋਠੇ ਤੇ, ਤੇ ਹੁਣ ਵੀਡੀਓ ਹੋਣ ਡਈ ਅਪਲੋਡ ਸਾਡੀ।
ਚੈੱਕ ਕਰੋ ਬਾਈਕ ਡੀਲਰ ਵਾਲੀ। ਇਹ ਹੁਣ ਆ ਜੂਗੀ ਭਲਕੇ, ਮਤਲਬ ਵੀ ਆਹ ਵਲੌਗ ਬਾਅਦ ਚ ਆਊਗਾ, ਉਹ ਤੋਂ ਪਹਿਲਾਂ ਆ ਗਈ ਵੀਡੀਓ, ਤੁਸੀਂ ਜਾ ਕੇ ਚੈੱਕ ਕਰੋ। ਡਿਸਕ੍ਰਿਪਸ਼ਨ ਵਿੱਚ ਅੱਗੇ ਤੁਹਾਨੂੰ ਦੱਸਿਆ ਲਿੰਕ ਲੱਗਾ ਹੋਊਗਾ, ਤੇ ਜਾ ਕੇ ਚੈੱਕ ਕਰੋ, ਵਿਜ਼ਿਟ ਕਰੋ ਤੇ ਦੱਸਿਓ ਕਿੱਦਾਂ ਦੀ ਬਣੀ। ਬਾਕੀ ਚਲੋ ਜਿੰਨੇ ਵੀ ਵੇਂਹਦੇ ਆ ਭੈਣ ਭਰਾ, 15, 10, 20, ਦੋ, ਤਿੰਨ, ਚਾਰ ਜਣੇ, ਜਿੰਨੇ ਵੀ ਜਣੇ ਵੇਂਹਦੇ, ਕੋਈ ਵੀ ਬੰਦਾ ਆਪਣਾ ਵੇਂਹਦਾ ਨਾ ਵਲੌਗ, ਇੱਕ ਵਾਰ ਸਾਡੇ ਡਿਸਕ੍ਰਿਪਸ਼ਨ ਵਿੱਚ ਜਾ ਕੇ ਲਿੰਕ ਚੈੱਕ ਕਰਿਆ ਕਰੋ। ਨਹੀਂ ਪਤਾ, ਮਤਲਬ ਵੀ ਲੱਗਦਾ ਕਿ ਉਹ ਛੇਤੀ ਕਹਿੰਦਾ ਨਹੀਂ ਓਪਨ ਨਹੀਂ ਹੁੰਦੇ ਕੋਈ ਲਿੰਕ, ਹੱਸਦੇ ਪੰਜਾਬੀ, ਹੱਸਦੇ ਪੰਜਾਬੀ YouTube channel ਆ, ਤੇ ਉਹਨੂੰ ਜਾ ਕੇ ਵੇਖੋ, ਤੇ ਜਾ ਕੇ ਵੇਖੋ ਵੀਡੀਓ ਸਾਡੀਆਂ, ਤੇ ਤੁਹਾਨੂੰ ਮਜ਼ਾ ਆਊਗਾ। ਘਰ 'ਚ ਬਹਿ ਕੇ ਵੇਖਣ ਵਾਲੀਆਂ, ਘਰ ਦਾ ਕੰਟੈਂਟ, ਵਧੀਆ ਕੰਟੈਂਟ ਹੈ, ਕੋਈ ਗਾਲ ਨਹੀਂ, ਕੋਈ ਡਬਲ ਮੀਨਿੰਗ ਗੱਲ ਨਹੀਂ ਆ, ਤੇ ਵਧੀਆ ਵਾ। ਕੋਈ ਨਹੀਂ, ਹੁਣ ਬਸ ਅਸੀਂ ਵੀ ਕੋਠੇ ਤੇ ਤਾਂ ਕਰਕੇ ਖਲੋਤੇ ਆ ਵੀਡੀਓ ਅਪਲੋਡ ਕਰਨ ਦਾ ਕਰਕੇ, ਕਿਉਂਕਿ ਸਾਡਾ ਵਾਈਫਾਈ ਦਾ ਰੀਚਾਰਜ ਮੁੱਕਾ ਵਾ ਤੇ ਆਈਡੀਆ ਦੀ ਸਿਮ ਹੈ ਮੇਰੇ ਤੇ, ਉਹਦਾ ਕਰਕੇ ਫਿਰ ਰੇਂਜ ਨਾ ਕੋਠੇ ਤੇ ਜਾ ਕੇ ਆਉਂਦੀ ਇਹਦੀ। ਚਲੋ ਠੀਕ ਆ, ਬਾਕੀ ਦੇ ਬਾਅਦ ਵਲੌਗ ਕੰਟੀਨਿਊ ਕਰਦੇ, ਦੁੱਧ ਤੇ ਲੈ ਆਂਦਾ ਸੀ। ਤੇ ਗਾਇਸ, ਡੈਡੀ ਤੇ ਇੰਦਰ ਚੱਲੇ ਆ ਬਾਹਰ ਸੈਰ ਕਰਨ, ਮੈਂ ਤਾਂ ਨਹੀਂ ਜਾਣਾ, ਮੈਂ ਲੱਗਾ ਵਲੌਗ ਐਂਡ ਕਰਕੇ ਲੰਮੇ ਪੈਣ। ਤੇ ਬਸ ਰੋਟੀ ਰਾਟੀ ਖਾ ਲਈ ਆ। ਤੇ ਅੱਜ ਦੇ ਵਲੌਗ ਵਿੱਚ ਇਹੋ ਕੁਝ। ਵਲੌਗ ਚੰਗਾ ਲੱਗਾ ਲਾਈਕ ਕਰਿਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੋਂ ਨਵੇਂ ਵਲੌਗ ਦੇ ਵਿੱਚ, ਓਨੇ ਦੇਰ ਲਈ ਬਾਏ ਬਾਏ, ਗੁੱਡ ਨਾਈਟ।